ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤ ਤੁਹਾਡਾ ਅਰਵਿੰਦਰ, ਠੀਕ ਠਾਕ ਹੋ? ਕੀ ਹਾਲ ਚਾਲ ਹੈ? ਪਰਮਾਤਮਾ ਅੱਗੇ ਦੁਆ ਕਰਦਾ ਕਿ ਗੁਰੂ ਮਹਾਰਾਜ ਸਾਰਿਆਂ ਨੂੰ ਇਹ ਸੁਖੀ ਰੱਖੇ। ਤੇ ਹੋਮਗਾਰਡ ਦੇ ਵੀਰੋ, ਮੈਂ ਦੋ ਤਿੰਨ ਤੁਹਾਡੇ ਕੋਲ ਗੱਲਾਂ ਕਰਨੀਆਂ ਨੇ। ਕੱਲ੍ਹ ਚਲੋ ਕਮੇਟੀ ਭੰਗ ਹੋ ਗਈ ਹੈ ਤੇ ਬਹੁਤ ਸਾਰੇ ਮੈਨੂੰ ਫੋਨ ਕਰ ਰਹੇ ਨੇ ਹੋਮਗਾਰਡ ਦੇ ਮੁਲਾਜ਼ਮ। ਨਾ ਤਾਂ ਮੈਂ ਕਿਸੇ ਜਥੇਬੰਦੀ ਦਾ ਮੈਂਬਰ ਹੈ, ਚਾਰ ਜਥੇਬੰਦੀਆਂ ਵਿੱਚੋਂ, ਠੀਕ ਹੈ ਜੀ, ਨਾ ਹੋਮਗਾਰਡ ਦਾ ਮੁਲਾਜ਼ਮ ਹੈ, ਨਾ ਟੀ ਏ ਲੱਗਣਾ ਮੇਰਾ, ਨਾ ਭੱਤਾ ਲੱਗਣਾ। ਇਸ ਵਾਸਤੇ ਮੈਂ ਤਾਂ ਸੇਵਾਦਾਰ ਹੈ, ਤੁਹਾਡਾ ਸੇਵਾ ਵਿੱਚ ਲੱਗਿਆ ਹਾਂ ਵੀ ਚਲੋ ਤੇ ਤੁਹਾਡੇ ਪੱਲੇ ਕੁਛ ਪੈ ਜਾਵੇ। ਤੇ ਇੱਕ ਜਥੇਬੰਦੀ ਭੰਗ ਹੋ ਚੁੱਕੀ ਆ, ਹੁਣ ਜਿਹੜੇ ਔਨ ਡਿਊਟੀ ਮੁਲਾਜ਼ਮ ਨੇ ਉਹਨਾਂ ਦੇ ਲਈ ਵੀ ਅਪਡੇਟ ਹੈ ਵੀ ਸਮੇਂ ਦੇ ਨਾਲ ਨਾਲ ਵੱਧਦਾ ਰਹੇਗਾ, ਤੁਹਾਡਾ ਸੈਲਰੀ ਵੱਧਦੀ ਰਹੇਗੀ ਜਿਉਂ-ਜਿਉਂ ਪੇ ਕਮਿਸ਼ਨ ਵੱਧਦੇ ਰਹਿਣਗੇ। ਤੇ ਇੱਕ ਇਹ ਵੀ ਤੁਹਾਡੇ ਲਈ ਅਪਡੇਟ ਹੈ ਕਿ ਔਨ ਡਿਊਟੀ ਜਿਹੜੇ ਮੁਲਾਜ਼ਮ ਨੇ, ਸੀ ਐਮ ਸਾਹਿਬ ਵੱਲੋਂ ਵੀ ਆਰਡਰ ਕੱਢੇ ਹੋਏ ਨੇ ਕਿ ਕੋਈ ਔਨ ਡਿਊਟੀ ਮੁਲਾਜ਼ਮ ਕਿਸੇ ਵੀ ਮਹਿਕਮੇ ਦਾ, ਤੁਹਾਡੀ ਗੱਲ ਨਹੀਂ ਕਰਦਾ, ਕੋਈ ਹੜਤਾਲ ਕਰਦਾ ਏ, ਕੋਈ ਰੋਡ ਖੋਲ੍ਹਦਾ ਘੇਰਦਾ ਏ ਜਾਂ ਰੋਡ ਜਾਮ ਕਰਦਾ ਜਾਂ ਜਨਤਾ ਨੂੰ ਪਰੇਸ਼ਾਨ ਕਰਦਾ ਏ, ਤੇ ਉਹਨੂੰ ਉਹਦੇ 'ਤੇ ਪਰਚਾ ਦਰਜ ਕਰਕੇ ਸਖਤੀ ਨਾਲ ਤੇ ਉਹਨੂੰ ਜੇਲ੍ਹ ਭੇਜਿਆ ਜਾਵੇ, ਜਿਸ ਤਰ੍ਹਾਂ ਹੁਣ ਹੋ ਰਿਹਾ ਏ। ਇਹ ਆਰਡਰ ਨੇ, ਕਾਫੀ ਸਖਤ ਆਰਡਰ ਨੇ ਇਹ ਔਨ ਡਿਊਟੀ ਦੇ ਲਈ, ਪਹਿਲਾਂ ਵੀ ਆ ਪਰ ਇਸ ਵਕਤ ਸੀ ਐਮ ਸਾਹਿਬ ਨੇ ਜ਼ਿਆਦਾ ਸਖਤੀ ਕੀਤੀ ਹੋਈ ਹੈ। ਤੇ ਇਹ ਜਿਹੜੀ ਪੇਟੀਬੰਦ ਫੋਰਸ ਹੈ, ਤੁਸੀਂ ਤਾਂ ਵੈਸੇ ਵੀ ਅੰਗ ਹੋ ਇੱਕ ਸਰਕਾਰ ਦਾ, ਤੇ ਔਨ ਡਿਊਟੀ ਵਾਲੇ ਮੁਲਾਜ਼ਮ ਕੋਈ ਕਿਸੇ ਨੂੰ ਗੁੰਮਰਾਹ ਨਹੀਂ ਕਰ ਸਕਦੇ ਤੇ ਕੋਈ ਜਥੇਬੰਦੀ ਨਹੀਂ ਬਣਾ ਸਕਦੇ, ਕੋਈ ਰੋਡ ਜਾਮ ਨਹੀਂ ਕਰ ਸਕਦੇ ਤੇ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕਦੇ, ਕਿਉਂਕਿ ਜਦ ਇਹ ਸਸਪੈਂਡ ਹੁੰਦੇ ਨੇ ਤੇ ਆਪਣੀ ਡਿਊਟੀ ਦਾ ਵੀ ਇਹਨਾਂ ਨੂੰ ਹੁੰਦਾ, ਠੀਕ ਹੈ ਜੀ। ਇੱਕ ਤਾਂ ਤੁਹਾਡੇ ਲਈ ਇਹ ਹੈ। ਇੱਕ ਮਸਲਾ ਇਹ ਹੈ ਤੁਹਾਡਾ ਜਿਹੜੀ ਆਪਣਾ ਮਾਣ ਭੱਤਾ ਹੈ, ਜਿਹੜਾ ਤੁਹਾਡਾ ਮਾਣ ਭੱਤਾ ਇਹ ਤੁਹਾਨੂੰ ਸੀ ਐਮ ਸਾਹਿਬ ਤੋਂ ਹੀ ਤਰਸ ਦੇ ਆਧਾਰ 'ਤੇ ਮਿਲਣਾ ਹੈ। ਪੰਜ ਸੱਤ ਸਿਆਣੇ ਲੀਡਰ, ਜਿਸ ਤਰ੍ਹਾਂ ਆਪਾਂ ਨੇ ਕੱਲ੍ਹ ਸਿਆਣਪ ਕੀਤੀ ਹੈ, ਡਾਇਰੈਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਮੈਂ ਭੁੱਲ ਗਿਆ ਸੀ, ਹਰਿੰਦਰਜੀਤ ਸਿੰਘ ਜੀ ਇੰਨੇ ਵਧੀਆ ਅਫਸਰ ਨੇ, ਕਿਉਂਕਿ ਜਦੋਂ ਵਿਚਾਰਾਂ ਦਾ ਆਦਾਨ ਪ੍ਰਦਾਨ ਹੁੰਦਾ ਹੈ ਤੇ ਕੁਝ ਨਾ ਕੁਝ ਉਹਦਾ ਰਿਜ਼ਲਟ ਨਿਕਲਦਾ ਹੈ। ਜੇ ਆਪਾਂ ਕਿਸੇ ਦੀ ਨਾ ਸੁਣੀਏ, ਆਪਣੀ ਸੁਣਾਈ ਜਾਈਏ, ਫਿਰ ਕੋਈ ਰਿਜ਼ਲਟ ਨਹੀਂ ਨਿਕਲਦਾ। ਬਹੁਤ ਵਧੀਆ ਅਫਸਰ ਇੰਨਾ ਵਧੀਆ ਫੈਸਲਾ ਕਰਦੇ ਨੇ, ਮੈਂ ਕਹਿੰਦਾ ਪੁੱਛੋ ਹੀ ਨਾ, ਜਿੰਨਾ ਉਹਨਾਂ ਦਾ ਧੰਨਵਾਦ ਕੀਤਾ ਜਾਵੇ। ਦੋ ਤਿੰਨ ਵਾਰ ਪਹਿਲਾਂ ਵੀ ਦਰਸ਼ਨ ਹੋਏ ਨੇ, ਪਰ ਕੱਲ੍ਹ ਵਿਚਾਰਾਂ ਦਾ ਵਟਾਂਦਰਾ, ਸਾਰੇ ਮਸਲੇ, ਕਿਉਂਕਿ ਜਦੋਂ ਇਹ ਕਮੇਟੀ ਇੱਕ ਸੌ ਸੈਂਤੀ ਰਜਿਸਟਰਡ ਸੀ ਤਾਂ ਉਹਦੇ ਵਿੱਚ ਇਹ ਮੈਂਬਰ ਸਨ ਸਾਰੇ ਹੀ, ਜਿਹੜੇ ਭਰਾ ਮੇਰੇ ਹੁਣ ਮੈਂਬਰ ਨੇ, ਜਿਨ੍ਹਾਂ ਵਾਸਤੇ ਉਹ ਅਸੀਂ ਗਏ ਸੀ ਉੱਥੇ, ਜੋ ਮਤਾ ਪਾਇਆ ਹੋਇਆ ਸੀ। ਤੇ ਡਿਸਪਿਊਟ ਉੱਥੇ ਹੋ ਗਿਆ ਵੀ ਜਦੋਂ ਇਹ ਜਥੇਬੰਦੀ ਚੱਲਦੀ ਸੀ ਉਦੋਂ ਇਹ ਜਿਹੜੇ ਅਕਾਊਂਟ ਸੀ, ਤੁਸੀਂ ਕੋਈ ਪੈਸੇ ਵਗੈਰਾ ਭੇਜਦੇ ਹੋਣੇ, ਉਹ ਇਹਨਾਂ ਦੇ ਸਾਰਿਆਂ ਦੇ ਨਾਂ ਸੀ, ਤਿੰਨ ਚਾਰ ਮੈਂਬਰ ਨੇ ਜਿਹੜੇ।
ਇੱਕ ਪੁਰਾਣੇ ਨੇ ਪ੍ਰਧਾਨ ਜੀ, ਇਹ ਦੋ ਸੀ ਡਿਸਪਿਊਟ। ਹੁਣ ਇਹ ਹੋ ਗਿਆ ਕਿਉਂਕਿ ਅਫਸਰ ਨੇ ਅਗਲੇ ਨੇ, ਉਹਨਾਂ ਦਾ ਵੀ ਨੌਕਰੀ ਦਾ, ਐਡੇ ਵੱਡੇ ਅਫਸਰ ਨੇ, ਐਡੇ ਮਹਿਕਮੇ ਨੇ, ਅਤੇ ਸਾਡੇ ਡਾਇਰੈਕਟਰ ਨਹੀਂ ਹੈਗੇ, ਉਹਨਾਂ ਕੋਲ ਕਾਫੀ ਕਾਫੀ ਮਹਿਕਮਿਆਂ ਦੇ ਡਾਇਰੈਕਟਰ ਨੇ। ਇੱਕ ਸੁਸਾਇਟੀਆਂ ਦੇ ਰਜਿਸਟਰਾਰ ਨਹੀਂ ਹੈਗੇ, ਕਾਫੀ ਮਹਿਕਮਿਆਂ ਦੇ ਡਾਇਰੈਕਟਰ ਨੇ, ਉਹ ਚੇਅਰਮੈਨ ਨੇ। ਅਤੇ ਮਾਣ ਹੋ ਗਿਆ ਮੈਨੂੰ ਜਦੋਂ ਉਹਨਾਂ ਨੇ ਕਿਹਾ ਕਿ ਸਰਦਾਰ ਜੀ ਬੈਠੋ, ਤੁਸੀਂ ਹੁਕਮ ਕਰੋ, ਜਿਸ ਤਰ੍ਹਾਂ ਤੁਸੀਂ ਕਹੋਗੇ ਮੈਂ ਉੱਦਾਂ ਕਰ ਦਾਂਗਾ। ਅਤੇ ਉਹ ਪੈਸੇ ਦਾ ਡਿਸਪਿਊਟ ਸੀ, ਕਾਫੀ ਡਿਸਪਿਊਟ ਇਹਨਾਂ ਦੇ ਆਪਣੇ ਸੀ। ਅਤੇ ਚਲੋ ਹੁਣ ਉਹਨਾਂ ਨੇ ਇੱਕ ਫੈਸਲਾ ਦਿੱਤਾ ਵੀ ਤੁਸੀਂ ਹੁਣ ਕੋਰਟ ਵਿੱਚ ਜਾਓ ਅਤੇ ਕੋਰਟ ਦੇ ਰਾਹੀਂ ਸਾਡੇ ਕੋਲ ਔਡਰ ਲੈ ਕੇ ਆਓ ਅਤੇ ਅਸੀਂ ਉਸੇ ਪ੍ਰਧਾਨ ਨੂੰ ਪ੍ਰਧਾਨ ਮੰਨਾਂਗੇ, ਕਿਉਂਕਿ ਤੁਹਾਡੀਆਂ ਭਾਵਨਾ ਨਾਲ ਚਲੋ ਮਹਾਰਾਜ ਕਰਦਾ ਹੀ ਹੈ, ਇੱਕ ਦਿਨ ਤਾਂ ਹੁੰਦਾ ਹੀ ਹੈ। ਅਤੇ ਤੁਹਾਡੇ ਮਾਣ ਭੱਤੇ ਵਾਲੀ ਗੱਲ ਦੱਸ ਦਿੱਤੀ ਹੈ ਮੈਂ, ਪੰਜ ਸੱਤ ਬੰਦੇ ਜਾਣਗੇ, ਸੀ ਐਮ ਸਾਹਿਬ ਨੂੰ ਬੇਨਤੀ ਕੀਤੀ। ਮਾਣ ਭੱਤਾ ਹੁੰਦਾ ਤਰਸ ਦੇ ਆਧਾਰ 'ਤੇ ਦਿੱਤਾ ਗਿਆ ਕੋਈ ਭੱਤਾ, ਮਾਣ, ਜਿਸ ਤਰ੍ਹਾਂ ਮੇਰਾ ਕੋਈ ਮਾਣ ਕਰ ਦੇਵੇ ਵੀ ਹਰਵਿੰਦਰ ਜੀ ਅਸੀਂ ਤੇਰਾ ਮਾਣ ਕਰ ਦਿਆਂਗੇ, ਉਹਨੂੰ ਕਿਹਾ ਜਾਂਦਾ ਹੈ ਮਾਣ ਭੱਤਾ। ਉਹ ਸੀ ਐਮ ਸਾਹਿਬ ਦੇ ਅੰਡਰ ਹੈ, ਉਹ ਕੋਰਟ ਨਹੀਂ ਕਰ ਸਕਦਾ, ਕੋਰਟ ਮਾਣ ਭੱਤਾ ਨਹੀਂ ਲਾ ਸਕਦਾ। ਸਮਝ ਗਏ ਤੁਸੀਂ ਵੀਰੋ? ਇਹ ਕੋਈ ਉਮੀਦ ਨਾ ਰੱਖਿਓ ਵੀ ਕੋਰਟ ਤੁਹਾਡਾ ਅਤੇ ਇੱਕ ਤੁਹਾਡਾ ਕੇਸ ਇੱਥੋਂ ਰੱਦ ਹੋਇਆ, ਫਿਰ ਜਿਹੜਾ ਡਬਲ ਬੈਂਚ ਵਿੱਚ ਲੱਗਿਆ ਸੀ ਗ੍ਰੈਜੂਟੀ ਦਾ, ਕੋਰਟ ਨਹੀਂ ਕੁਛ ਕਰ ਸਕਦਾ, ਕਿਉਂਕਿ ਜਦੋਂ ਸਰਕਾਰ ਜਵਾਬ ਦੇ ਦਿੰਦੀ ਹੈ, ਜਦੋਂ ਤੁਹਾਨੂੰ ਲਿਖਿਆ ਹੋਇਆ ਵਲੰਟੀਅਰ ਹੈ, ਔਨ ਡਿਊਟੀ ਹੈ, ਆਪਦਾ ਨਾਲ ਨਿਬੜਨ ਵਾਲੇ ਵਰਕਰ, ਜਿਸ ਤਰ੍ਹਾਂ ਕੋਈ ਹਨੇਰੀ ਆ ਗਈ, ਹੜ੍ਹ ਆ ਗਿਆ, ਕੋਈ ਕਿਤੇ ਇਸ ਤਰ੍ਹਾਂ ਦੀ ਆਪਦਾ ਆ ਗਈ, ਉਹਦੇ ਲਈ ਤੁਸ ਤੁਹਾਨੂੰ ਇਹਨਾਂ ਨੇ ਇੱਕ ਮਹਿਕਮਾ ਇਹ ਹੋਮਗਾਰਡ ਬਣਾਇਆ ਹੋਇਆ। ਸਮਝ ਰਹੇ ਨਾ ਤੁਸੀਂ ਮੇਰੀਆਂ ਗੱਲਾਂ ਹੁਣ ਸਾਰੀਆਂ? ਅਤੇ ਇਸ ਲਈ ਤੁਸੀਂ ਮਾਣ ਭੱਤੇ ਦੇ ਹੱਕਦਾਰ ਹੈ, ਇਹ ਸੀ ਐਮ ਸਾਹਿਬ ਭਗਵੰਤ ਸਿੰਘ ਜੀ ਮਾਨ ਕਰ ਸਕਦੇ ਨੇ। ਆਪਾਂ ਬੇਨਤੀ ਕਰਾਂਗੇ ਪੰਜ ਸੱਤ ਵਧੀਆ ਲੀਡਰ, ਅਤੇ ਬਾਕੀ ਜਿਹੜੀਆਂ ਜਥੇਬੰਦੀਆਂ ਹੁਣ ਰਹਿ ਗਈਆਂ ਨੇ ਆਪਣਾ ਆਪਣਾ ਰਿਟਾਇਰ ਮੁਲਾਜ਼ਮਾਂ ਦੀਆਂ, ਉਹ ਆਪਣਾ ਸੰਘਰਸ਼ ਤੁਸੀਂ ਦੇਖੋ ਰੋਡ ਘੇਰ ਕੇ ਵੀ ਹੁਣ ਨਹੀਂ ਇਸ ਤਰ੍ਹਾਂ ਦਾ ਮੈਨੂੰ ਲੱਗਦਾ ਨਹੀਂ ਹੈਗਾ, ਕਿਉਂਕਿ ਪਹਿਲਾਂ ਵੀ ਜੋ ਉਹ ਸਮਾਂ ਸੀ, ਮੈਨੂੰ ਪਤਾ ਲੱਗਿਆ ਪਹਿਲਾਂ ਵੀ ਤੁਸੀਂ ਕੈਪਟਨ ਅਮਰਿੰਦਰ ਸਿੰਘ ਦਾ ਘਰ ਵਗੈਰਾ, ਰੋਡ ਵਗੈਰਾ ਘੇਰੇ ਸੀ, ਕੋਠੀ ਘੇਰੀ ਸੀ, ਉਸ ਤੋਂ ਬਾਅਦ ਤੁਸੀਂ ਰੋਪੜ ਵੀ ਉਹ ਕਰਿਆ ਸੀ। ਅਤੇ ਕੋਈ ਚੀਜ਼ਾਂ ਬਹੁਤੀ ਅਹਿਮੀਅਤ ਨਹੀਂ ਰੱਖਦੀਆਂ। ਮੈਂ ਤਾਂ ਕੁਛ ਨਹੀਂ ਘੇਰਦਾ ਹੈਗਾ ਅਤੇ ਮਿਲ ਜਾਂਦਾ ਸਾਰਾ ਕੁਛ ਮਿਲ ਜਾਂਦਾ, ਤਰੀਕੇ ਦੇ ਨਾਲ ਮਿਲ ਜਾਂਦਾ। ਪੰਜ ਸੱਤ ਮੁਲਾਜ਼ਮ ਜਾਣ, ਸਿਆਣੇ ਜਾਣ, ਠੀਕ ਹੈ ਜੀ। ਆਪਣੀ ਗੱਲ ਰੱਖੀ ਜਾਵੇ ਅਫਸਰਾਂ ਦੇ ਅੱਗੇ, ਕੋਰਟ ਦੇ ਅੱਗੇ ਰੱਖੀ ਜਾਵੇ, ਜਾਂ ਤੁਹਾਡੇ ਜਿਹੜੇ ਚੇਅਰਮੈਨ ਸਾਹਿਬ ਨੇ ਜਾਂ ਡੀ ਜੀ ਪੀ ਸਾਹਿਬ ਨੇ ਉਹਨਾਂ ਦੇ ਅੱਗੇ ਜਦ ਆਪਾਂ ਕੋਈ ਚੀਜ਼ ਰੱਖਾਂਗੇ, ਵਧੀਆ ਚੀਜ਼, ਵਧੀਆ ਦਿਮਾਗ ਦੇ ਨਾਲ, ਤਾਂ ਹੱਲ ਉਹਦਾ ਨਿਕਲੇਗਾ। ਅਤੇ ਜਿਸ ਤਰ੍ਹਾਂ ਦਬਾਅ ਪਾਉਣਾ, ਇਹ ਵੀ ਚਲੋ ਠੀਕ ਹੈ ਵੀ ਸਰਕਾਰਾਂ 'ਤੇ ਤੁਸੀਂ ਦਬਾਅ ਪਾ ਰਹੇ ਹੋ, ਇਹ ਤੁਹਾਡਾ ਆਪਣਾ ਮੈਟਰ ਹੈ। ਮਾਣ ਭੱਤਾ ਮੈਂ ਤੁਹਾਨੂੰ ਦੱਸ ਦਿੱਤਾ। ਅਤੇ ਦੂਸਰੀ ਗੱਲ ਵੀ ਦੱਸ ਦਿੱਤੀ ਵੀ ਜਿਹੜੇ ਔਨ ਡਿਊਟੀ ਨੇ ਇਹਨਾਂ ਬਾਰੇ ਵੀ ਕਾਫੀ ਵੀਡੀਓ ਵੂਡੀਓ ਨਾ ਪਾਇਆ ਕਰੋ ਇੱਦਾਂ ਦੀ ਜਦੋਂ ਤੱਕ, ਕਿਉਂਕਿ ਮੈਂ ਪ੍ਰੂਫ 'ਤੇ ਬਿਨਾਂ ਕੋਈ ਮੈਂ ਵੀਡੀਓ ਪਾਉਂਦਾ ਨਹੀਂ। ਇੱਕ ਵਾਰੀ ਉਹ ਮੈਂ ਚੈਨਲ ਦੀ ਜਦੋਂ ਖਬਰ ਪੜ੍ਹੀ ਸੀ, ਉਹ ਚੈਨਲ ਦੇ ਵਿੱਚ ਮੈਂ ਉਹ ਮੈਡਮ ਨੇ ਫਿਰ ਫੋਨ ਨਹੀਂ ਚੁੱਕਿਆ, ਉਹ ਚੈਨਲ ਦੇ ਵਿੱਚ ਸੀ ਅਤੇ ਉਹ ਚੈਨਲ ਦੀ ਖਬਰ ਦੇਖ ਕੇ ਮੈਂ ਥੋੜ੍ਹਾ ਜਿਹਾ ਆਡੀਓ ਪਾ ਦਿੱਤੀ ਸੀ। ਅਤੇ ਇਸ ਤਰ੍ਹਾਂ ਦਾ ਕੋਈ ਨਾ ਪਾਇਆ ਕਰੋ। ਅਤੇ ਹੁਣ ਤੁਹਾਨੂੰ ਜੇ ਕਿਸੇ ਨੂੰ ਵੀਰ ਨੂੰ ਪ੍ਰੂਫ ਚਾਹੀਦਾ ਹੋਇਆ ਕੱਲ੍ਹ ਵਾਲਾ, ਤਾਂ ਮੈਂ ਉੱਥੋਂ ਲੈ ਕੇ ਆਇਆ। ਮੈਨੂੰ ਉਹਨਾਂ ਨੇ ਆਪਣੇ ਤੁਹਾਡੇ ਡਾਇਰੈਕਟਰ ਸਾਹਿਬ ਸੀ, ਉਹਨਾਂ ਨੇ WhatsApp 'ਤੇ ਭੇਜ ਦਿੱਤਾ ਸੀ ਸਾਰਾ। ਅਤੇ ਤੁਸੀਂ ਹੁਣ ਆਪਣਾ ਇਸ ਇੱਕ ਸੌ ਸੈਂਤੀ ਦਾ ਤਾਂ ਹੁਣ ਕੋਈ ਮਸਲਾ ਹੀ ਨਹੀਂ ਰਿਹਾ। ਤੁਹਾਡੇ ਕੋਲ ਕਿਹਨੇ ਕੀ ਕੀਤਾ, ਮੈਨੂੰ ਕੀ ਮਤਲਬ ਹੈ, ਤੁਸੀਂ ਕਿਹਨੂੰ ਪੈਸੇ ਭੇਜੇ, ਫੰਡ ਭੇਜੇ, ਕਿਹਦੇ ਖਾਤੇ ਵਿੱਚ ਆਏ, ਮੇਰਾ ਇਹਨਾਂ ਗੱਲ ਕੋਈ ਮਤਲਬ ਨਹੀਂ। ਮੈਂ ਇੱਕ ਸਿਰਫ ਇੱਕ ਬਜ਼ੁਰਗ ਫੇਰ ਰੋ ਰਹੇ ਨੇ, ਜੋਗਿੰਦਰ ਸਿੰਘ ਜੀ ਖੰਟਮਾਨ, ਪਰ ਉਹ ਇੱਦਾਂ ਦੇਖਦੇ ਨੇ ਜਿੱਦਾਂ ਅਸੀਂ ਕੁਛ ਲੈ ਕੇ ਆਉਂਦੇ ਹਾਂ ਉੱਥੋਂ। ਕੀ ਬਣਿਆ ਪੱਤਰਕਾਰ ਸਾਹਿਬ, ਕੀ ਬਣਿਆ? ਮੈਂ ਕਿਹਾ ਕੁਛ ਬੋਲੋ। ਨਹੀਂ, ਇੱਦਾਂ ਬੋਲੋ ਜਿੱਦਾਂ ਰੂਹ ਕੰਬਦੀ ਹੈ, ਜਿੱਦਾਂ ਰੋਟੀ, ਬਸ ਸੁਣੋ ਹੀ ਨਾ ਬਸ। ਮੈਂ ਕਹਿ ਦਿੰਦਾ ਕੋਈ ਨਹੀਂ, ਹੋ ਜਾਣਾ ਬਾਪੂ ਇੱਦਾਂ। ਫਿਰ ਇੱਦਾਂ ਉਹ ਜਿਹੜਾ ਸੋਲਖੀਆਂ ਦਾ ਗੁਰਦੁਆਰਾ ਬਾਬਾ ਦੀਪ ਸਿੰਘ ਦਾ, ਫਿਰ ਉੱਧਰ ਇੱਦਾਂ ਕਰਦੇ ਨੇ, ਸ਼ੁਕਰ ਹੈ, ਸ਼ੁਕਰ ਹੈ। ਜਦੋਂ ਕਿ ਅਜੇ ਤੱਕ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਵੀ ਪੈਨਸ਼ਨ, ਮਾਣ ਭੱਤਾ ਕੁਛ ਹੋਏ ਹੋਵੇ। ਸੰਘਰਸ਼ ਕਰਦੇ ਰਹੋ, ਲੜਨਾ ਚਾਹੀਦਾ, ਮਿਲ ਜਾਂਦਾ ਕੁਛ ਨਾ ਕੁਛ। ਅਤੇ ਔਨ ਡਿਊਟੀ ਵਾਲੇ ਚਲੋ ਹੁਣ ਤਾਂ ਮੈਂ ਤਾਂ ਇਹ ਵੀ ਕਿਹਾ ਸੀ ਉਹਨਾਂ ਨੂੰ ਕਿ ਦੋ ਹਜ਼ਾਰ ਇਕੱਤੀ ਤੱਕ ਤਾਂ ਬਹੁਤ ਸਾਰੇ ਮੁਲਾਜ਼ਮ ਰਿਟਾਇਰ ਹੋ ਜਾਣੇ, ਨੱਬੇ ਪਰਸੈਂਟ, ਨਵੀਂ ਭਰਤੀ ਹੈ ਨਹੀਂ, ਅਤੇ ਇਹ ਵੀ ਦੋ ਤਿੰਨ ਚਾਰ ਸਾਲ ਦਾ ਸਮਾਂ ਹੀ ਹੈ। ਚਲੋ ਵਧਾਈ ਦੇ ਪਾਤਰ ਹੋ, ਕੁਛ ਤਾਂ ਦਿੱਤਾ, ਮਿਲਿਆ, ਕੋਰਟ ਰਾਹੀਂ ਮਿਲਿਆ। ਅਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਤੁਹਾਡਾ ਕੇਸ ਹੈ, ਉਹਦੇ ਬਾਰੇ ਮੈਂ ਬਹੁਤੀ ਟਿੱਪਣੀ ਨਹੀਂ ਕਰਦਾ, ਕਿਉਂਕਿ ਉਹ ਵੀ ਤੁਹਾਨੂੰ ਜਲਦੀ ਪਤਾ ਲੱਗ ਜਾਣਾ ਹੈ। ਅਤੇ ਸਰਕਾਰਾਂ ਦਾ ਹੀ ਹੁੰਦਾ ਹੈ, ਤੁਸੀਂ ਪੰਜਾਬ ਸਰਕਾਰ ਦੇ ਮੁਲਾਜ਼ਮ ਹੋ, ਨਾ ਕਿ ਕਿਸੇ ਹੋਰ ਦੇ। ਅਤੇ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਅਤੇ ਮੈਂ ਕਿਸੇ ਦਾ ਦਿਲ ਦੁਖਾਇਆ ਹੋਵੇ, ਗਲਤੀ ਹੋਈ ਹੋਵੇ ਤਾਂ ਸ਼ਮਾ ਦਾ ਜਾਚਕ ਹਾਂ। ਮੈਂ ਇੱਕ ਸੇਵਾਦਾਰ ਕਹਿ ਲਓ, ਭਨਾਈ ਭਾਈ ਘਈ ਕਨ੍ਹਈਆ ਜੀ ਵਾਲੀ ਸੇਵਾ ਤਾਂ ਨਹੀਂ ਕਹਿ ਸਕਦਾ, ਪਰ ਇੱਕ ਮੈਂ ਸੇਵਾਦਾਰ ਬਣ ਕੇ ਹੀ ਆਪਣਾ, ਕਿਉਂਕਿ ਮੋਟਰਸਾਈਕਲ ਲੈ ਕੇ ਜਾਣਾ ਆਉਣਾ, ਮੈਂ ਹਰ ਜਥੇਬੰਦੀ ਦੇ ਹਰ ਉਸ ਭਰਾ ਦੇ ਨਾਲ ਖੜ੍ਹਾ ਏ ਜਿਹੜਾ ਬਜ਼ੁਰਗਾਂ ਦੇ ਹੱਕ ਦੀ ਗੱਲ ਕਰੇਗਾ। ਸਾਰੇ ਬਜ਼ੁਰਗ ਹੀ ਆ ਤੁਸੀਂ, ਜਵਾਨ ਤਾਂ ਹੁਣ ਹੈ ਨਹੀਂ ਹੋਮਗਾਰਡ 'ਚ। ਅਤੇ ਜਿਹੜਾ ਤੁਹਾਡੇ ਹੱਕਾਂ ਦੀ ਗੱਲ ਕਰੇਗਾ, ਜਿਹੜਾ ਤੁਹਾਡੇ ਰੋਟੀ ਦੀ ਗੱਲ ਕਰੇਗਾ, ਜਿਹੜਾ ਤੁਹਾਡੇ ਪੈਨਸ਼ਨ ਦੀ ਗੱਲ ਕਰੇਗਾ, ਮਾਣ ਭੱਤੇ ਦੀ ਗੱਲ ਕਰੇਗਾ, ਤੁਹਾਡੇ ਤਨਖਾਹ ਦੀ ਗੱਲ ਕਰੇਗਾ, ਨਿਰਸਵਾਰਥ ਹੋ ਕੇ ਮੈਂ ਉਸ ਦੇ ਨਾਲ, ਕਿਉਂਕਿ ਪਤਾ ਮੈਨੂੰ ਲੱਗ ਜਾਂਦਾ ਕਈ ਮਜਬੂਰੀਆਂ ਹੁੰਦੀਆਂ ਨੇ। ਚਲੋ ਉਹ ਵੀ ਹੁਣ ਜਦੋਂ ਮੈਂ ਕੋਈ ਪਾ ਦਿੰਦਾ, ਫਿਰ ਉੱਪਰੋਂ ਕਹਿ ਦਿੰਦੇ ਨੇ ਇਹ ਪਾ ਦਿੱਤੀ ਹੈ ਤੁਸੀਂ, ਇਹ ਆਪਾਂ ਇਕੱਠੇ ਹੋ ਕੇ ਲੜੀਏ। ਅਤੇ ਰਕੇਸ਼ ਕੁਮਾਰ ਜੀ ਸ਼ਰਮਾ, ਸ਼ਾਇਦ ਚਿੱਟਾ ਜੀ ਕਹਿੰਦੇ ਨੇ ਉਹਨੂੰ, ਸਵਰਨਜੀਤ ਜੀ, ਅਤੇ ਇੱਕ ਉੱਥੋਂ ਨੇ ਆਪਣਾ ਹੋਰ ਜਥੇਬੰਦੀ ਹੈ, ਉਹਨਾਂ ਦੇ ਮੈਂ ਨਾਂ ਨਹੀਂ ਯਾਦ, ਪ੍ਰਧਾਨ ਜੀ ਦਾ, ਸਾਰੇ ਸਤਿਕਾਰਯੋਗ ਨੇ ਮੈਨੂੰ। ਅਤੇ ਜਦੋਂ ਤੱਕ ਆਪਾਂ ਆਪਣਾ ਨਿਸ਼ਾਨਾ ਇੱਕ ਨਹੀਂ ਮਿੱਥਦੇ, ਆਪਣੇ ਦਿਮਾਗਾਂ ਵਿੱਚੋਂ ਇਹ ਨਹੀਂ ਕੱਢਦੇ ਕਿ ਅਸੀਂ ਕੋਈ ਜੰਗ ਜਿੱਤਣੀ ਹੈ, ਇਹ ਨਹੀਂ ਵੀ ਪੈਸੇ ਪਾ ਲਓ ਖਾਤਿਆਂ 'ਚ, ਇਹ ਕਰ ਲਓ, ਜਾਂ ਤੁਸੀਂ ਇਹ ਕਰੋ, ਅਸੀਂ ਰੋਡ ਜਾਮ ਕਰਨੇ ਨੇ, ਜਾਂ ਤੁਸੀਂ ਇਹ ਇਹ ਨਹੀਂ, ਇਹ ਤਾਂ ਰੱਖਣਾ ਨਹੀਂ ਬਿਲਕੁਲ ਵੀ, ਕਿਉਂਕਿ ਇਹ ਜਦੋਂ ਅਸੀਂ ਲੈ ਕੇ ਚੱਲਾਂਗੇ ਉਦੋਂ ਫਿਰ ਉੱਥੇ ਫੇਲ ਹੋ ਜਾਣਾ ਅਸੀਂ। ਸਮਝਦੇ ਹੋ ਤੁਸੀਂ ਮੇਰੀ ਗੱਲ? ਨਿਰਸਵਾਰਥ ਹੋ ਕੇ ਚੱਲਣ ਵਾਲਾ ਹਰ ਵੀਰ, ਜਿਸ ਤਰ੍ਹਾਂ ਜਲੰਧਰੋਂ ਮੀਟਿੰਗ ਹੈ, ਸਵਰਨਜੀਤ ਨੇ ਕਿਹਾ ਸੀ ਮੈਨੂੰ, ਉਹ ਵੀ ਚਲੋ ਰਿਟਾਇਰ ਮੁਲਾਜ਼ਮਾਂ ਦੇ ਉਹ ਨੇ, ਅਤੇ ਆਪਾਂ ਪਹੁੰਚਾਂਗੇ ਉੱਥੇ। ਪਹਿਲਾਂ ਵੀ ਜਲੰਧਰ ਪਹੁੰਚੇ ਸੀ, ਮੇਰੇ ਵੀਰ ਪਹੁੰਚੇ ਸੀ, ਸਾਰੇ ਹੀ ਜਾਣਦੇ ਨੇ, ਬਹੁਤ ਮਾਣ ਕਰ ਰਹੇ ਨੇ। ਕੱਲ੍ਹ ਦੇ ਬਹੁਤ ਫੋਨ ਆ ਰਹੇ ਨੇ ਵੀ ਪੱਤਰਕਾਰ ਸਾਹਿਬ ਤੁਹਾਡਾ ਅਸੀਂ ਲੇਖਾ ਨਹੀਂ। ਕੋਈ ਗੱਲ ਨਹੀਂ, ਜਿਸ ਵੀਰ ਨੇ ਮੈਨੂੰ ਕੋਈ ਵਧੀਆ ਸ਼ਬਦ ਵੀ ਬੋਲ ਦਿੱਤੇ ਨਾ ਵਧੀਆ ਵੀ ਪੱਤਰਕਾਰ ਸਾਹਿਬ ਤੁਸੀਂ ਸਾਡੇ ਲਈ ਇੰਨਾ ਕਰਦੇ ਹੋ, ਮੇਰੇ ਲਈ ਉਹ ਰੱਬ ਵਰਗੇ ਨੇ। ਹੌਸਲਾ ਜਿਹੜਾ ਹੁੰਦਾ ਨਾ, ਕੋਈ ਹੌਸਲਾ ਦਿੰਦਾ ਕਿਸੇ ਨੂੰ, ਲੜਾਈ ਤਾਂ ਚਲੋ ਮਹਾਰਾਜ ਨੇ ਕਰਨਾ ਹੁੰਦਾ ਸਾਰਾ ਕੁਛ, ਜਿਹੜਾ ਹੌਸਲਾ ਹੁੰਦਾ ਨਾ ਉਹ ਬੰਦੇ ਨੂੰ ਹੋਰ ਮਜ਼ਬੂਤ ਕਰਦਾ ਹੈ ਜੂਝਣ ਦੇ ਲਈ, ਹੋਰ ਅੱਗੇ ਅੱਗੇ ਵਧੋ ਅੱਗੇ। ਮੈਂ ਲੜਦਾ, ਤੁਸੀਂ ਖੜ੍ਹਦੇ ਹੋ। ਮੈਂ ਕੱਲ੍ਹ ਗਿਆ, ਤੁਸੀਂ ਕਮੈਂਟ ਕਰੇ, ਕਾਫੀ ਫੋਨ ਆਏ ਉੱਥੋਂ। ਜਦ ਅਸੀਂ ਬੈਠੇ ਸੀ ਨਾ ਡਾਇਰੈਕਟਰ ਸਾਹਿਬ ਕੋਲ, ਕਾਫੀ ਫੋਨ ਆਏ ਮੈਨੂੰ ਇੱਥੇ ਹੋਮਗਾਰਡ ਦੇ ਧਰਨੇ 'ਚ। ਮੈਨੂੰ ਮਾਣ ਮਹਿਸੂਸ ਹੋ ਰਿਹਾ ਸੀ। ਮੈਨੂੰ ਤੁਹਾਡੇ ਅਫਸਰਾਂ ਨੇ ਵੀ ਕਿਹਾ ਕਿ ਤੁਸੀਂ ਪੰਜਾਬ ਦੇ ਇੱਕੋ ਪੱਤਰਕਾਰ ਹੋ ਹੋਮਗਾਰਡ ਦੇ। ਮੈਂ ਪਹਿਲਾਂ ਸਮਝਿਆ ਨਹੀਂ, ਫਿਰ ਉਹਨਾਂ ਨੇ ਉਹ ਕਹਿੰਦੇ ਤੁਹਾਨੂੰ ਮਾਣ ਹੋਣਾ ਚਾਹੀਦਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਸਰ, ਮੇਰੇ ਤਾਂ ਬਜ਼ੁਰਗ ਨੇ। ਕੱਲ੍ਹ ਵੀ ਇਹੀ ਗੱਲਬਾਤ ਹੋਈ, ਪੁੱਛ ਰਹੇ ਸੀ, ਕਹਿੰਦੇ ਪੱਤਰਕਾਰ ਸਾਹਿਬ ਤੁਸੀਂ ਆ ਜਾਂਦੇ ਆ, ਨਾ ਪੈਨਸ਼ਨ ਨਾ ਕੁਛ। ਮੈਂ ਕਿਹਾ ਕੁਛ ਕੋਈ ਗੱਲ ਨਹੀਂ ਜੀ, ਮੈਂ ਕਿਹਾ ਬਜ਼ੁਰਗ ਮੈਂ ਕਾਫੀ ਤੁਹਾਨੂੰ ਪਹਿਲਾਂ ਵੀ ਦੱਸਤਾ ਸੀ, ਬਾਰਾਂ ਜਵਾਨ ਗਵਾਏ ਨੇ ਉੱਥੇ, ਕੌਣ ਜ਼ਿੰਮੇਵਾਰ ਹੈ ਪਤਾ ਨਹੀਂ, ਕਿੱਥੇ ਉਹਨਾਂ ਦੀਆਂ ਰੂਹਾਂ ਫਿਰਦੀਆਂ, ਕੀ ਕੀ ਕਰ ਰਹੀਆਂ ਨੇ, ਕਿਹਨੂੰ ਕਿਹਨੂੰ ਸ਼ਰਾਬ ਦੇ ਰਹੀਆਂ ਨੇ, ਮੈਨੂੰ ਨਹੀਂ ਪਤਾ। ਪਰ ਇੱਕ ਦੋ ਬਜ਼ੁਰਗ ਮੇਰੇ ਹੱਥਾਂ 'ਚੋਂ ਹੀ ਨਿਕਲੇ ਨੇ, ਬਸ ਉਹ ਪਰੇਸ਼ਾਨ ਜਿਹਾ ਕਰੀ ਜਾਂਦੇ ਨੇ, ਆਪਾਂ ਫੇਰ ਚਲੇ ਜਾਂਦੇ ਹਾਂ। ਘਰ ਵਾਲੀ ਵੀ ਕਹਿ ਦਿੰਦੀ ਐ ਐਵੇਂ ਤੂੰ ਚਲੇ ਜਾਂਦਾ ਵਾ ਯਾਰ। ਕੱਲ੍ਹ ਉਹਨੇ ਵੀ ਹੌਸਲਾ ਦਿੱਤਾ ਸੀ, ਕਹਿੰਦੀ ਚਲੋ ਕੋਈ ਨਾ ਲੜ। ਇੱਕ ਦਿਨ ਮੈਂ ਜਦੋਂ ਮੇਰੇ ਸੱਟਾਂ ਵੱਜੀਆਂ, ਕਹਿੰਦੀ ਸੱਟਾਂ ਵੱਜ ਗਈਆਂ ਦੱਸ ਕੋਈ ਹੈ? ਮੈਂ ਕਿਹਾ ਕੋਈ ਗੱਲ ਨਹੀਂ, ਠੀਕ ਹੋ ਜਾਂਦੇ ਨੇ ਸੱਟਾਂ ਵੱਜੀਆਂ ਵੀਆਂ ਜਦੋਂ ਸਫਲਤਾ ਮਿਲ ਜਾਂਦੀ ਹੈ। ਅਤੇ ਇਹ ਤੁਹਾਡੀ ਗੱਲਬਾਤ ਹੈ। ਡੀ ਏ ਦਾ ਵੀ ਅਜਾ ਜਿਹੜਾ ਤੁਹਾਡਾ ਡੀ ਏ ਦਾ ਵੀ ਕੁਛ ਉੱਥੇ ਪ੍ਰੋਪਰ ਜਿਹਾ ਹੈ ਨਹੀਂ, ਬਣਾ ਕੇ ਭੇਜਿਆ ਵਾ, ਔਡਰ ਹੋਏ ਵੇ ਨੇ ਡੀ ਏ ਦੀ। ਜਿਹੜੀ ਮਾੜੀ ਜਿਹੀ ਗੱਲ ਹੈ ਤੁਹਾਨੂੰ ਇਸ਼ਾਰੇ ਮੈਂ ਦੱਸ ਦਿੰਦਾ। ਇਹ ਕਹਿ ਰਹੇ ਨੇ ਵੀ ਪੰਜਾਬ ਸਰਕਾਰ ਦੇ ਕੋਲ ਪੈਸਾ ਹੈ ਨਹੀਂ ਅਤੇ ਇਸ ਲਈ ਬਣਾ ਕੇ ਭੇਜਿਆ ਹੋਇਆ। ਹੁਣ ਪੈਸਾ ਹੈ ਜਾਂ ਨਹੀਂ ਹੈ ਸੀ ਐਮ ਸਾਹਿਬ ਨੂੰ ਪਤਾ ਉਹਨਾਂ ਨੇ ਕੀ ਕਰਨਾ। ਮਾਣ ਭੱਤਾ ਸਰਕਾਰ ਹੀ ਲਾ ਸਕਦੀ ਹੈ, ਤੁਹਾਡਾ ਕੋਰਟ ਤੁਹਾਡਾ ਮਾਣ ਭੱਤਾ ਨਹੀਂ ਲਾ ਸਕਦਾ। ਡੀ ਏ ਲਈ ਜਾਂ ਪੈਸੇ ਹੈ ਨਹੀਂ, ਜਿਹੜੇ ਔਨ ਡਿਊਟੀ ਨੇ ਉਹਨਾਂ ਦੀ ਤਨਖਾਹ ਪੇ ਕਮਿਸ਼ਨ ਦੇ ਹਿਸਾਬ ਦੇ ਨਾਲ ਇਨਕਰੀਜ਼ ਹੁੰਦੀ ਰਹਿਣੀ ਹੈ ਅਤੇ ਔਨ ਡਿਊਟੀ ਵਾਲੇ ਮੁਲਾਜ਼ਮ ਹੜਤਾਲ 'ਤੇ ਜਾਣਗੇ ਤਾਂ ਉਹਨਾਂ 'ਤੇ ਪਰਚੇ ਹੋ ਸਕਦੇ ਨੇ। ਔਨ ਡਿਊਟੀ ਦਾ ਕੋਈ ਵੀ ਮੁਲਾਜ਼ਮ ਜਾਏਗਾ ਤਾਂ ਸਖਤੀ ਨਾਲ ਉਹਨਾਂ ਨਾਲ ਨਿਬੜਿਆ ਜਾਏਗਾ, ਜਿਸ ਤਰ੍ਹਾਂ ਹੁਣ ਸੀ ਐਮ ਸਾਹਿਬ ਨੇ ਨਿਬੜਿਆ। ਇਹ ਇਹ ਗੱਲ ਹੈ। ਅਤੇ ਅੱਜ ਤੱਕ ਦੀਆਂ ਮੇਰੇ ਕੋਲ ਇਹੀ ਅਪਡੇਟਾਂ ਨੇ ਅਤੇ ਕਾਫੀ ਸਾਰੇ ਮੇਰੇ ਕੋਲ ਵੀਰਾਂ ਨੇ ਜਿਹੜੇ ਉਹ ਬਹਾਦਰੀ ਦੇ ਸਰਟੀਫਿਕੇਟ ਵਗੈਰਾ ਭੇਜੇ ਨੇ ਮੈਨੂੰ। ਚਾਰ ਪੰਜ ਕੁ ਮੈਂਬਰ ਵਧੀਆ ਚਾਹੀਦੇ ਨੇ ਜਿਹੜੇ ਗੱਲਬਾਤ ਰੱਖਣੀ ਜਾਣਦਾ ਹੁਣ। ਮੈਂ ਤਾਂ ਚਲੋ ਰੱਖਦਾ ਹੀ ਹਾਂ, ਮੈਂ ਤਾਂ ਚਲੋ ਮਹਾਰਾਜ ਨੇ ਕਿਰਪਾ ਕੀਤੀ ਹੋਈ ਹੈ, ਪ੍ਰੈਸ ਹੈ ਮੇਰੇ ਕੋਲ ਕਾਫੀ ਦੇਰ ਦਾ ਹੋ ਗਏ ਮੇਰੇ ਕੋਲ ਦਸ ਸਾਲ। ਅਤੇ ਪੰਜ ਸੱਤ ਮੈਂਬਰ ਜਾਂ ਗਿਆਰਾਂ ਮੈਂਬਰ ਜਿਹੜੇ ਵਧੀਆ ਗੱਲ ਰੱਖ ਸਕਦੇ ਨੇ ਆਪਣੀ ਵਧੀਆ ਤਰਕਾਂ ਦੇ ਨਾਲ, ਜਿਸ ਤਰ੍ਹਾਂ ਸਰਟੀਫਿਕੇਟ ਭੇਜੇ ਨੇ ਵੀਰਾਂ ਨੇ, ਉਹ ਮੇਰੇ ਨਾਲ ਸੰਪਰਕ ਕਰ ਸਕਦੇ ਨੇ, ਆਪਾਂ ਮਿਲਾਂਗੇ। ਧੰਨਵਾਦ, ਲੜਾਂਗੇ ਤੁਹਾਡੇ ਲਈ ਜਿੱਥੇ ਵੀ ਬੁਲਾਓਗੇ, ਜਿਹੜੀ ਵੀ ਯੂਨੀਅਨ ਬੁਲਾਏਗੀ।
ਸਿਰਫ ਹੱਕਾਂ ਦੀ ਗੱਲ ਕਰਨ ਵਾਲੀ ਜਿਹੜੀ ਵੀ ਯੂਨੀਅਨ ਬੁਲਾਏਗੀ, ਰਫੜੇ ਵਾਲੀ ਯੂਨੀਅਨ ਨਹੀਂ ਵੀ ਤੂੰ ਲੀਡਰ ਮੈਂ ਲੀਡਰ, ਮੈਂ ਲੀਡਰਾਂ ਤੋਂ ਕੁਛ ਨਹੀਂ ਲੈਣਾ। ਜਿਹੜੀ ਯੂਨੀਅਨ ਮੈਨੂੰ ਕੋਈ ਬਜ਼ੁਰਗ ਵੀ ਬੁਲਾ ਲੇਗਾ, ਮੈਂ ਜਾਵਾਂਗਾ, ਲੜਾਂਗੇ ਤਰੀਕੇ ਨਾਲ। ਲੜਾਈ ਲੜੀ ਜਾਂਦੀ ਹੈ, ਗਾਹ ਪਾ ਕੇ ਲੜਾਈ ਨਹੀਂ, ਮੈਂ ਮੈਂ ਤੂੰ ਮੈਂ ਤੂੰ ਇੱਦਾਂ ਕਰਕੇ ਲੜਾਈ ਨਹੀਂ ਲੜੀ ਜਾਂਦੀ। ਇਹ ਕੱਲ੍ਹ ਦੀਆਂ ਅਪਡੇਟਾਂ ਨੇ। ਇੱਕ ਸੌ ਸੈਂਤੀ ਦਾ ਕੇਸ ਹੈ ਜੋ ਕੋਰਟ ਵਿੱਚ ਚਲਾ ਗਿਆ ਹੈ ਅਤੇ ਬਾਕੀ ਦੀਆਂ ਮੈਂ ਸਾਰੀਆਂ ਗੱਲਾਂ ਦੱਸ ਦਿੱਤੀਆਂ ਨੇ। ਹੋਰ ਕਿਸੇ ਨੇ ਕੋਈ ਹੋਰ ਜਾਣਕਾਰੀ ਲੈਂਦੀ ਲੈਣੀ ਹੁੰਦੀ, ਫੋਨ ਕਰ ਲਿਆ ਕਰੋ। ਅਤੇ ਜੇ ਮੈਂ ਤੁਹਾਡੇ ਗੱਲ ਪਾਪ ਕੀਤਾ ਹੁੰਦਾ ਤਾਂ ਮੇਰੀ ਵੀ ਪੱਤਰਕਾਰੀ ਖਤਮ ਹੋ ਜਾਣੀ ਸੀ, ਪਰ ਮਹਾਰਾਜ ਨੇ ਕਿਰਪਾ ਕੀਤੀ, ਮੈਂ ਪਾਪ ਘੱਟ ਕਰਦਾ। ਘਰ ਦੇ ਵੀ ਠੀਕ ਨੇ ਹੁਣ ਜਿਹੜੇ ਵੀਰਾਂ ਨੇ, ਦੇਖੋ ਮੇਰੇ ਕੋਲ ਹੁਣ ਚਾਰ ਜ਼ਿਲ੍ਹੇ ਮਿਲੇ ਨੇ ਮੈਨੂੰ ਅਤੇ ਮੈਂ ਦਿਖਾਇਆ ਸੀ। ਡਾਇਰੈਕਟਰ ਸਾਹਿਬ ਕਹਿੰਦੇ ਕੋਈ ਨਹੀਂ, ਵਧੀਆ ਮਾਣ ਵਾਲੀ ਗੱਲ ਹੈ, ਤੁਸੀਂ ਕਰਦੇ ਰਹੋ ਇਹਨਾਂ ਦੇ ਲਈ। ਸਤਿ ਸ਼੍ਰੀ ਅਕਾਲ, ਧੰਨਵਾਦ। ਹੋਰ ਕੋਈ ਹੁਕਮ ਹੋਇਆ, ਨੰਬਰ ਸਾਰੇ ਵੀਰਾਂ ਕੋਲ ਹੈ ਅਤੇ ਤੁਸੀਂ ਹੁਕਮ ਲਾ ਸਕਦੇ ਹੋ, ਮੈਨੂੰ ਭਰਾ ਬਣ ਕੇ ਬੇਨਤੀ ਵੀ ਕਰ ਸਕਦੇ ਹੋ, ਵੱਡੇ ਹੁਕਮ ਲਾ ਸਕਦੇ ਨੇ ਜਿੱਥੇ ਵੀ ਤੁਹਾਨੂੰ ਮੇਰੀ ਸੇਵਾ ਦੀ ਲੋੜ ਹੋਈ, ਕਿਉਂਕਿ ਤੁਹਾਡਾ ਛੋਟਾ ਜਿਹਾ ਧਰਨਾ ਸੀ ਇੱਕ ਛੋਟੇ ਜਿਹੇ ਧਰਨੇ ਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਕਿਸੇ ਨੂੰ ਹੋਮਗਾਰਡ ਬਾਰੇ, ਅਤੇ ਮੀਡੀਆ ਰਾਹੀਂ ਕਿੱਥੇ ਅਤੇ ਕਿੱਥੇ ਉਦੋਂ ਮੈਂ ਹੀ ਸੀ ਖੜ੍ਹਾ ਤੁਹਾਡੇ ਨਾਲ, ਕਿੱਥੇ ਅਤੇ ਕਿੱਥੇ ਤੁਹਾਡੀਆਂ ਨਿਊਜ਼ਾਂ ਪਹੁੰਚੀਆਂ, ਕਿੱਥੇ ਕਿੱਥੇ ਅਸੀਂ ਗਏ, ਸਾਰਾ ਕੁਝ। ਅਤੇ ਤੁਸੀਂ ਇੱਕ ਵਾਰ ਸੁਰਖੀਆਂ 'ਚ ਆਏ ਹੋ ਅਤੇ ਇਹ ਮੇਰੇ ਲਈ ਮਾਣ ਵਾਲੀ ਗੱਲ ਹੈ। ਚਲੋ ਮੈਂ ਤਾਂ ਇਹ ਤਾਂ ਨਹੀਂ ਕਹਿੰਦਾ ਤੁਹਾਨੂੰ ਵੀ ਤੁਸੀਂ ਕਹੋ, ਮੇਰੇ ਲਈ ਮਾਣ ਵਾਲੀ ਗੱਲ ਹੈ ਵੀ ਚਲੋ ਤੁਸੀਂ ਪਹੁੰਚੇ ਹੋ। ਹੋਰ ਕੋਈ ਮੇਰੇ ਲਾਇਕ ਸੇਵਾ ਹੋਈ ਦੱਸਿਓ। ਅੱਜ ਦੀਆਂ ਗੱਲਾਂ ਬਾਤਾਂ ਇੱਥੇ ਤੱਕ, ਫਿਰ ਸੋਮਵਾਰ ਦੇਖਦੇ ਹਾਂ ਆਪਾਂ ਕੀ ਹੈ। ਤੁਹਾਡੀ ਮੀਟਿੰਗ ਵੀ ਹੈ ਕੋਈ ਜਲੰਧਰ ਹੋ ਰਹੀ ਹੈ ਅਤੇ ਸਵਰਨਜੀਤ ਜੀ ਨੇ, ਦੇਖਾਂਗੇ ਜੇ ਜਾਣਾ ਪੈ ਗਿਆ ਮੈਂ ਉੱਥੇ ਵੀ ਤੁਹਾਡੇ ਹੱਕਾਂ ਲਈ ਖੜ੍ਹਾਂਗਾ ਅਤੇ ਮੀਂਹ ਵਿੱਚ ਭਿੱਜਣਾ ਪੈਂਦਾ ਕੋਈ ਦਿੱਕਤ ਨਹੀਂ ਹੈਗੀ। ਮਹਾਰਾਜ ਜੀ ਨੇ ਪਹਿਲਾਂ ਹੀ ਸੁਭਾਅ ਹੀ ਇੱਦਾਂ ਦਾ ਦਿੱਤਾ ਹੋਇਆ ਵੀ ਨਿਰਸਵਾਰਥ ਜਾਓ ਕੇ ਲੜਦੇ ਰਹੋ। ਰੋਜ਼ ਗੁਰਦੁਆਰਾ ਸਾਹਿਬ ਵੀ ਜਾਈਦਾ, ਮੰਦਰ ਵੀ ਜਾਈਦਾ ਏ। ਮੈਨੂੰ ਕਿਤੇ ਮੰਦਰ ਮਿਲ ਜਾਵੇ, ਮਸੀਤ ਮਿਲ ਜਾਵੇ, ਮਨ ਕੁਛ ਮਿਲ ਜਾਵੇ, ਚਰਚ ਮਿਲ ਜਾਵੇ, ਗੁਰਦੁਆਰਾ ਸਾਹਿਬ ਮਿਲ ਜਾਵੇ, ਮੈਂ ਉੱਥੇ ਚਲੇ ਜਾਂਦਾ। ਮੰਦਰ ਵੀ ਧੋ ਦਈਦਾ ਏ ਸਾਰੇ, ਮੈਂ ਚਰਚ ਵੀ ਚਲਾ ਜਾਂਦਾ। ਧਰਮ ਮੈਨੂੰ ਤਾਂ ਕਿਤੇ ਲਿਖਿਆ ਵਾ ਮਿਲਿਆ ਨਹੀਂ ਹੈਗਾ ਵੀ ਧਰਮ ਅਲੱਗ ਅਲੱਗ ਨੇ। ਮੈਂ ਚਲੇ ਜਾਂਦਾ, ਪੰਡਿਤ ਜੀ ਨੂੰ ਪੁੱਛ ਲਿਆ, ਮੈਂ ਚਲਾ ਜਾਂਦਾ, ਚਰਚ ਵਿੱਚ ਚਲਾ ਜਾਂਦਾ ਮੈਂ। ਮਸੀਤ ਵਿੱਚ ਮੁਸਲਮਾਨ ਹੁੰਦੇ ਨੇ, ਜਦੋਂ ਉਹ ਨਮਾਜ਼ ਪੜ੍ਹਦੇ ਨੇ, ਮੈਂ ਉੱਥੇ ਜਾ ਕੇ ਫਿਰ ਉਹਨਾਂ ਨੂੰ ਪੁੱਛਦਾ ਹੁੰਦਾ ਵੀ ਇਹ ਕੀ ਹੁੰਦਾ ਏ, ਜਿਹੜੀ ਉਹ ਪੜ੍ਹਦੇ ਨੇ ਕਾਫੀ, ਫਿਰ ਉਹ ਸਮਝਾਉਂਦੇ ਨੇ ਮੈਨੂੰ। ਮੈਂ ਸਾਰਿਆਂ ਦਾ ਹੀ ਸਾਂਝਾ ਏ ਧਰਮਾਂ ਦਾ, ਸਾਰੇ ਹੀ ਧਰਮ ਬਰਾਬਰ ਨੇ ਮੈਨੂੰ। ਇਨਸਾਨ ਤਾਂ ਸਾਤੋਂ ਬਣ ਨਹੀਂ ਹੁੰਦਾ ਹੈ ਜੀ, ਤੋਲਦੇ ਫਿਰਦੇ ਆ ਰੱਬ। ਇਨਸਾਨ ਬਣੋ ਪਹਿਲਾਂ, ਭਗਵਾਨ ਬਣਨ ਦੀ ਕੋਸ਼ਿਸ਼ ਨਾ ਕਰੋ, ਨਹੀਂ ਫਿਰ ਟੁੱਟ ਜਾਂਦਾ ਹੈ। ਸਤਿ ਸ਼੍ਰੀ ਅਕਾਲ, ਤੁਹਾਡੀ ਸੇਵਾ ਵਿੱਚ ਹਾਜ਼ਰ ਤੁਹਾਡਾ ਵੀਰ ਹਰਵਿੰਦਰ ਰੋਪੜ ਤੋਂ।